ਸੁਬਹ ਤੋਂ ਲੈ ਕੇ ਹਜੇ ਤੱਕ 30 ਤੇ 40 ਯੂਨਿਟਾਂ ਅਸੀਂ ਬਲੀਡ ਕਰ ਚੁੱਕੇ।
ਪਹਿਲਾਂ ਉਰੇ ਕਿੰਨੇ ਕੁ ਲੋਕ ਆ ਚੁੱਕੇ ਜਾਂ ਕਦੋਂ ਤੋਂ ਇਹ ਸੇਵਾ ਤੁਸੀਂ ਨਿਭਾ ਰਹੇ ਹੋ?
ਉਹ ਘੱਟੋ ਘੱਟ 60 ਤੋਂ 70 ਯੂਨਿਟਾਂ ਹੋ ਚੁੱਕੀਆਂ ਸੀ। 60 ਤੋਂ 70 ਯੂਨਿਟਾਂ ਨੇ ਇੱਥੇ ਸੇਵਾ ਦਿੱਤੀਆਂ ਸੀਗੀਆਂ ਤੇ ਅੱਜ ਲਾ ਲਓ ਕੁੱਲ ਮਿਲਾ ਕੇ 30 ਕੁ ਯੂਨਿਟਾਂ, 30 ਕੁ ਬੰਦੇ ਅੱਜ ਆਪ ਕੀ ਸੇਵਾ ਦੇ ਕੇ ਗਏ। ਇਸ ਵੇਲੇ ਸੰਗਤ ਬਹੁਤ ਜ਼ਿਆਦਾ ਭਰੀ ਹੋਈ ਹੈਗੀ ਹੈ, ਤਾਂ ਕਰਕੇ ਇੱਥੇ ਹੋਰ ਵੀ ਟੀਮਾਂ ਆਈਆਂ ਹੋਈਆਂ ਨੇ, ਅਲੱਗ-ਅਲੱਗ ਸ਼ਹਿਰ ਤੋਂ ਆਈਆਂ ਹੋਈਆਂ। ਜਿੱਥੇ ਜਿੱਥੇ ਬਲੱਡ ਦੀ ਨੀਡ ਹੁੰਦੀ ਹੈ, ਤਾਂ ਉੱਥੋਂ ਦੀ ਜਿਹੜੀ ਲੋਕਲ ਸੁਸਾਇਟੀਆਂ ਹੁੰਦੀ ਹੈਗੀ ਹੈ, ਉਹ ਬਲੱਡ ਬੈਂਕ ਦੀਆਂ ਟੀਮਾਂ ਨੂੰ ਬੁਲਾਉਂਦੇ ਆ, ਤੋਂ ਬਲੱਡ ਇਕੱਠਾ ਕਰਕੇ ਲੈ ਕੇ ਜਾਂਦੇ ਆ। ਉੱਥੇ ਫਿਰ ਬਲਕ ਦੇ ਵਿੱਚ ਟੈਸਟ ਲੱਗਦੇ ਉਹਨਾਂ ਦੇ, ਜਿਵੇਂ ਕਿ ਆਪਣੀਆਂ ਕਾਲੇ ਪੀਲੀਏ ਦੇ ਦੋ ਟਾਈਪ ਹੋ ਗਏ, HIV AIDS ਹੋ ਗਈਆਂ, ਇੱਕ ਮਲੇਰੀਆ ਤੇ ਇੱਕ ਸਿਫਲਿਸ ਸੈਕਸੁਅਲ ਡਿਜ਼ੀਜ਼ ਹੁੰਦੀਆਂ ਨੇ।
ਬਲੱਡ ਦੇਣਾ ਚਾਹੀਦਾ। ਬਲੱਡ ਦੇਣ ਨਾਲ ਆਪਣੀਆਂ ਬਹੁਤ ਅੰਦਰੋਂ ਜਿਹੜੀਆਂ ਬਿਮਾਰੀ ਦੂਰ ਹੁੰਦੀ ਆ। ਕੋਲੈਸਟਰੋਲ ਜਿਹੜੇ ਹਾਈ ਹੁੰਦੇ ਨੇ, ਉਹ ਆਪਣੇ ਲੋ ਹੋ ਜਾਂਦੇ ਨੇ। ਕੋਲੈਸਟਰੋਲ ਮਤਲਬ ਜਿੰਨਾ ਖੂਨ ਗਾੜਾ ਹੋ ਜਾਂਦਾ, ਇਹ ਬਲੱਡ ਦੇਣ ਨਾਲ ਨਾ ਨਾਰਮਲ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ। Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਉਰੇ ਆਪਾਂ ਸ਼ਹੀਦ ਜੋੜ ਮੇਲ ਤੇ ਆਏ ਹਾਂ, ਸ਼੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਤੇ, ਤੇ ਕੁਝ ਖੂਨਦਾਨ ਕੈਂਪ ਲੱਗੇ ਨੇ ਤੇ ਸਾਡੇ ਨਾਲ ਕੁਝ ਦਰਸ਼ਕ ਜੁੜੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਬਹੁਤ ਸਵਾਗਤ ਹੈ।
ਜੀ ਜੀ, ਬਹੁਤ ਬਹੁਤ thank you.
Sir, ਉਰੇ ਤੁਸੀਂ ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇੱਥੇ ਕੈਂਪ ਲਵਾਇਆ ਹੋਇਆ ਹੈਗਾ, Guru Nanak Dev charitable health care society ਵੱਲੋਂ ਲਵਾਇਆ ਹੈਗਾ ਤੇ ਅਸੀਂ ਸਵੇਰ ਤੋਂ ਲੈ ਕੇ ਹਜੇ ਤੱਕ 30 ਤੇ 40 ਯੂਨਿਟਾਂ ਅਸੀਂ ਬਲੀਡ ਕਰ ਚੁੱਕੇ ਹਾਂ। ਤੇ ਇੱਥੇ ਦੀ ਜਿਹੜੀ ਸੰਗਤ ਹੈਗੀ ਆ, ਉਹਨਾਂ ਦਾ ਇਸ ਚੀਜ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗੇ ਆ। ਉਹ ਆਪ ਅੱਗੇ ਵੱਧ ਚੜ੍ਹ ਕੇ ਇੱਥੇ ਡੋਨੇਸ਼ਨਾਂ ਕਰਦੇ ਨੇ ਤੇ ਗੁਰੂ ਪਿਆਰਿਆਂ ਦੀ ਜਿਹੜੀ ਯਾਦ ਦੇ ਵਿੱਚ ਇਹ ਇੱਕ ਬਹੁਤ ਵੱਡਾ ਦਾਨ ਹੋ ਜਾਂਦਾ ਵਾ।
ਜੀ, ਪਹਿਲਾਂ ਕਿੰਨੀ ਕੁ ਵਾਰ ਇਹ ਕੈਂਪ ਲੱਗਿਆ ਤੁਹਾਡਾ ਉਰੇ?
ਇਹ ਦੇਖੋ ਜੀ, ਹਰ ਸਾਲ ਜਿਹੜੇ ਆਪਣਾ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਲੱਗਦਾ ਹੀ ਹੁੰਦਾ ਹੈਗਾ, ਜਦੋਂ ਜਦੋਂ ਉਹਨਾਂ ਦਾ ਮੇਲਾ ਇੱਥੇ ਭਰਦਾ ਵਾ, ਤੇ ਪਹਿਲਾਂ ਵੀ ਅਸੀਂ ਇੱਥੋਂ ਡੋਨੇਸ਼ਨਾਂ ਕਰਕੇ ਲੈ ਕੇ ਗਏ ਹੋਏ ਹੈਗੇ ਆ।
ਸਰ, ਪਹਿਲਾਂ ਉਰੇ ਕਿੰਨੇ ਕੁ ਲੋਕ ਆ ਚੁੱਕੇ ਜਾਂ ਕਦੋਂ ਤੋਂ ਇਹ ਸੇਵਾ ਤੁਸੀਂ ਨਿਭਾ ਰਹੇ ਹੋ?
ਅਸੀਂ ਜੀ ਲਾ ਲਓ ਵੀ ਕੱਲ੍ਹ ਤੋਂ ਇਹ ਸੇਵਾ ਨਿਭਾ ਰਹੇ ਹਾਂ। ਕੱਲ੍ਹ ਸਾਡੇ ਕੋਲ ਘੱਟੋ ਘੱਟ 60 ਤੋਂ 70 ਯੂਨਿਟਾਂ ਹੋ ਚੁੱਕੀਆਂ ਸੀ। 60 ਤੋਂ 70 ਯੂਨਿਟਾਂ ਨੇ ਇੱਥੇ ਸੇਵਾ ਦਿੱਤੀਆਂ ਸੀਗੀਆਂ ਤੇ ਅੱਜ ਲਾ ਲਓ ਕੁੱਲ ਮਿਲਾ ਕੇ 30 ਕੁ ਯੂਨਿਟਾਂ, 30 ਕੁ ਬੰਦੇ ਅੱਜ ਆਪ ਕੀ ਸੇਵਾ ਦੇ ਕੇ ਗਏ ਹੈ।
ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਹੀ ਥਾਂ ਕੈਂਪ ਲੱਗਿਆ ਹੋਇਆ ਜਾਂ ਹੋਰ ਥਾਵਾਂ ਤੇ ਵੀ ਲੱਗਿਆ ਹੋਇਆ?
ਦੇਖੋ ਜੀ, ਇਸ ਵੇਲੇ ਸੰਗਤ ਬਹੁਤ ਜ਼ਿਆਦਾ ਭਰੀ ਹੋਈ ਹੈਗੀ ਹੈ, ਤਾਂ ਕਰਕੇ ਇੱਥੇ ਹੋਰ ਵੀ ਟੀਮਾਂ ਆਈਆਂ ਹੋਈਆਂ ਨੇ, ਅਲੱਗ-ਅਲੱਗ ਸ਼ਹਿਰ ਤੋਂ ਆਈਆਂ ਹੋਈਆਂ। ਜਿੱਥੇ ਜਿੱਥੇ ਬਲੱਡ ਦੀ ਨੀਡ ਹੁੰਦੀ ਹੈ, ਤਾਂ ਉੱਥੋਂ ਦੀ ਜਿਹੜੀ ਲੋਕਲ ਸੁਸਾਇਟੀਆਂ ਹੁੰਦੀ ਹੈਗੀ ਹੈ, ਉਹ ਬਲੱਡ ਬੈਂਕ ਦੀਆਂ ਟੀਮਾਂ ਨੂੰ ਬੁਲਾਉਂਦੇ ਆ। ਤਾਂ ਇੱਥੇ ਲਾ ਲਓ ਕੁੱਲ ਮਿਲਾ ਜੈਸੇ ਇੱਕ ਤਾਂ ਨੇੜੇ ਹੀ ਹੋ ਗਏ, ਜਿਵੇਂ ਜਲੰਧਰ ਹੋ ਗਿਆ, ਲੁਧਿਆਣਾ, ਅੰਮ੍ਰਿਤਸਰ, ਹੋਰ ਵੱਖ-ਵੱਖ ਥਾਵਾਂ 'ਤੇ ਵੀ ਪੰਜਾਬ ਦੇ ਵਿੱਚ ਟੀਮ ਆਈਆਂ ਹੋਈਆਂ ਨੇ।
ਜੀ, ਤੁਸੀਂ ਉਰੇ ਇਕੱਲਾ ਖੂਨਦਾਨ ਦਾ ਜਾਂ ਕੋਈ ਹੋਰ ਦਵਾਈਆਂ ਵੀ ਨਾਲ ਦਿੰਦੇ ਹੋ?
ਨਹੀਂ ਜੀ, ਸਾਡੇ ਕੋਲ ਸਿਰਫ ਇੱਕ ਖੂਨਦਾਨ ਦੀ ਪਰਮਿਸ਼ਨ ਹੈਗੀ ਹੈ, ਮੈਡੀਕਲ ਕੈਂਪ ਦੀ ਨਹੀਂ ਹੈਗੀ। ਉਹਨਾਂ ਲਈ ਅਲੱਗ ਤੋਂ ਟੀਮ ਹੁੰਦੀ ਹੈ। ਬਟ ਅਸੀਂ ਲਾ ਲਓ ਬਟ ਸਿਰਫ ਇੱਥੇ ਸਿਰਫ ਖੂਨਦਾਨ ਦਾ ਹੀ ਕੰਮ ਹੁੰਦਾ।
ਉਹਨਾਂ ਨੂੰ ਕੁਛ ਦਿੰਦੇ ਹੋ ਸਰਟੀਫਿਕੇਟ ਵਗੈਰਾ?
ਜਿਹੜੇ ਖੂਨਦਾਨ ਕਰਨ ਆਉਂਦੇ ਆ, ਉਹ ਸਾਡੇ ਕੋਲ ਆਉਂਦੀ ਹੈ, ਅਸੀਂ ਉਹਨਾਂ ਨੂੰ ਬਾਕਾਇਦਾ ਸਰਟੀਫਿਕੇਟ ਬਣਾ ਕੇ ਦਿੰਦੇ ਹਾਂ, ਜਿਹਦੇ ਵਿੱਚ ਕੀ ਹੁੰਦਾ ਕਿ ਉਹਨਾਂ ਨੂੰ ਅਗਾਂਹ ਕਿਤੇ ਵੀ ਲੋੜ ਪੈਂਦੀ ਹੈ ਤਾਂ ਉਹ ਸਾਡਾ ਸਰਟੀਫਿਕੇਟ ਦਿਖਾ ਕੇ ਸਾਡੀ ਜਿਹੜੀ ਟੀਮ ਜਿੱਥੋਂ ਆਈ ਹੈਗੀ ਹੈ, ਉੱਥੋਂ ਉਹ ਜਿਹੜੇ ਸਰਕਾਰ ਦੇ ਵੱਲੋਂ ਦਿੱਤੇ ਹੋਏ ਆਪਾਂ ਫੀਸ ਕਹਿ ਸਕਦੇ ਹਾਂ, ਉਹ ਦੇ ਕੇ ਸਾਡੇ ਤੋਂ ਬਲੱਡ ਲੈ ਸਕਦੇ ਆ।
ਕਿੰਨੀ ਕੁ ਫੀਸ ਲੈਂਦੇ ਹੋ ਜਾਂ ਮੁਫਤ ਆ?
ਉਹ ਜਿਹੜੀ ਫੀਸ ਹੁੰਦੀ ਹੈ ਸਰਕਾਰ ਵੱਲੋਂ ਅਪਰੂਵਡ ਹੁੰਦੀ ਹੈ, ਉਹ ਉਸ ਹਿਸਾਬ ਨਾਲ ਅਸੀਂ ਉਹਨਾਂ ਤੋਂ ਫੀਸ ਲੈਂਦੇ ਹਾਂ। ਉਹ ਸਿਰਫ ਇਕੱਲੀ ਟੈਸਟਾਂ ਦੀ ਫੀਸ ਹੁੰਦੀ ਹੈ। ਜਿਹੜਾ ਅਸੀਂ ਇੱਥੋਂ ਬਲੱਡ ਇਕੱਠਾ ਕਰਕੇ ਲੈ ਕੇ ਜਾਂਦੇ ਆ, ਉੱਥੇ ਫਿਰ ਬਲਕ ਦੇ ਵਿੱਚ ਟੈਸਟ ਲੱਗਦੇ ਉਹਨਾਂ ਦੇ, ਜਿਵੇਂ ਕਿ ਆਪਣੀਆਂ ਕਾਲੇ ਪੀਲੀਏ ਦੇ ਦੋ ਟਾਈਪ ਹੋ ਗਏ, HIV AIDS ਹੋ ਗਈਆਂ, ਇੱਕ ਮਲੇਰੀਆ ਅਤੇ ਇੱਕ ਸਿਫਲਿਸ ਸੈਕਸੁਅਲ ਡਿਜ਼ੀਜ਼ ਹੁੰਦੀਆਂ ਨੇ, ਜਿਹੜੀ ਇੱਕ ਬੰਦੇ ਤੋਂ ਦੂਜੇ ਬੰਦੇ 'ਚ ਫੈਲ ਜਾਂਦੀਆਂ ਨੇ। ਉਹ ਉੱਥੇ ਜਾ ਕੇ ਉਹਨਾਂ ਦੇ ਸਾਰਿਆਂ ਦੇ ਟੈਸਟ ਹੁੰਦੇ ਆ, ਉਹ ਉਹਨਾਂ ਸਾਰਿਆਂ ਦੀ ਮਿਲਾ ਕੇ ਜਿਹੜੀ ਇੱਕ ਟੈਸਟਿੰਗ ਫੀਸ ਹੁੰਦੀ ਹੈ, ਅਸੀਂ ਉਹੀ ਲੈਂਦੇ ਹਾਂ ਇਕੱਲੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਸੇਵਾ ਨਿਭਾਉਂਦੇ ਹੋ?
ਇਹ ਜੀ ਸੁਬਹ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਜਾਂ 6 ਵਜੇ ਤੱਕ ਅਸੀਂ ਸੇਵਾ ਨਿਭਾਉਂਦੇ ਹਾਂ।
ਤੇ ਕੁਝ ਲੋਕ ਵੀ ਜਿਹੜੇ ਉਰੇ ਖੂਨਦਾਨ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਵੀ ਗੱਲ। ਤੁਸੀਂ ਆਪਣੀ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਮੈਮ, ਬਲੱਡ ਦੇਣਾ ਚਾਹੀਦਾ। ਬਲੱਡ ਦੇਣ ਨਾਲ ਆਪਣੀਆਂ ਬਹੁਤ ਅੰਦਰੋਂ ਜਿਹੜੀਆਂ ਬਿਮਾਰੀ ਦੂਰ ਹੁੰਦੀ ਆ। ਕੋਲੈਸਟਰੋਲ ਜਿਹੜੇ ਹਾਈ ਹੁੰਦੇ ਨੇ, ਉਹ ਆਪਣੇ ਲੋ ਹੋ ਜਾਂਦੇ ਨੇ। ਕੋਲੈਸਟਰੋਲ ਮਤਲਬ ਜਿੰਨਾ ਖੂਨ ਗਾੜਾ ਹੋ ਜਾਂਦਾ, ਇਹ ਬਲੱਡ ਦੇਣ ਨਾਲ ਨਾ ਨੋਰਮਲ ਹੋ ਜਾਂਦਾ ਅਤੇ ਇਸ ਲਈ ਖੂਨ ਆਪਾਂ ਨੂੰ ਦੇਣਾ ਚਾਹੀਦਾ। ਅੱਜ ਦੀ ਜਨਰੇਸ਼ਨ ਨੂੰ ਮੈਂ ਇਹੀ ਕਹੂੰਗਾ ਵੀ ਬਲੱਡ ਦੇਣਾ ਚਾਹੀਦਾ।
ਪਹਿਲੀ ਵਾਰ ਦਿੱਤਾ ਹੈ ਜਾਂ ਖੂਨ, ਜਾਂ ਪਹਿਲਾਂ ਵੀ ਕਈ ਵਾਰ ਆਪਣੀ ਸੇਵਾ ਨਿਭਾ ਚੁੱਕੇ ਹੋ ਤੁਸੀਂ?
ਮੈਮ, ਮੈਂ 4 ਵਾਰੀ ਦੇ ਚੁੱਕਿਆ ਬਲੱਡ ਜੀ।